ਕਿੱਦਾਂ ਆਇਆ ਸੀ ਤੁਹਾਡੇ ਕੋਲ? 2 ਦਿਨ ਪਹਿਲਾਂ ਦੇਖਿਆ ਸੀ ਉਹਨੂੰ ਆਪਣੇ ਕੋਲ?
ਹਾਂਜੀ, ਮੈਂ ਦੇਖਿਆ ਸੀ। ਉਹ ਹਰਬੀਰ ਨੇ ਉਹਨੂੰ ਹੈਲੋ ਲਾਈ ਸੀ, ਉਹ ਸਾਰਿਆਂ ਨੂੰ ਹੈਲੋ ਲਾਉਂਦਾ ਹੁੰਦਾ ਆ। ਉਹਨੇ ਫਿਰ ਹੈਲੋ ਕੀਤੀ, ਉਹ ਚੱਕਣ ਲੱਗਾ ਸੀ, ਮੈਂ ਨਾਲੇ ਉਹਨੂੰ ਆਵਾਜ਼ ਮਾਰ ਲਈ। ਫਿਰ ਮੈਂ ਉਹਨੂੰ ਅੰਦਰ ਲੈ ਗਈ ਕਿਉਂਕਿ ਉਹ ਖੇਡਦਾ ਹੁੰਦਾ ਬਾਹਰ। ਮੈਂ ਉਹਨੂੰ ਅੰਦਰ ਲੈ ਗਈ। ਕਹਿੰਦਾ, "ਦੀਦੀ, ਤੂੰ ਮੈਨੂੰ ਅੰਦਰ ਕਿਉਂ ਵਾੜਿਆ?" ਮੈਂ ਕਿਹਾ, "ਭਾਈ ਤੈਨੂੰ ਚੱਕ ਕੇ ਲੈ ਕੇ ਚੱਲਾ।" ਕਹਿੰਦਾ ਉਹ ਉਸ ਤੋਂ ਅਗਲੇ ਦਿਨ ਹਰਬੀਰ ਨੂੰ ਚੱਕ ਕੇ ਲੈ ਗਏ।
ਸੀ ਜਾਂ ਉਹਨੂੰ ਕਹਿ ਰਹੇ ਸੀ ਨਾਲ ਜਾਣ ਨੂੰ, ਉਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਚਲੇ ਗਏ ਸੀ?
ਹਾਂਜੀ, ਮੈਂ ਉਦੋਂ ਗੁਰਦੁਆਰਾ ਸਾਹਿਬ ਅੰਦਰ ਚਲ ਗਈ ਸੀ।
ਖਾਣ ਨੂੰ ਦਿੰਦਾ ਸੀਗਾ ਕੁਝ ਤੁਹਾਨੂੰ ਵੀ ਲਾਲਚ ਦਿੰਦਾ ਸੀ ਕਿਸੇ ਪ੍ਰਕਾਰ ਦਾ?
ਨਹੀਂ, ਮੈਨੂੰ ਨਹੀਂ ਲਾਲਚ ਦਿੰਦਾ ਸੀ, ਬਸ ਮੇਰੇ ਇੱਕ ਦਿਨ ਮੈਨੂੰ ਵੱਲ ਘੂਰ ਕੇ ਦੇਖਣ ਲੱਗ ਪਿਆ ਸੀਗਾ। ਇਹ ਖਾਣ ਨੂੰ ਨੀ ਦਿੱਤਾ ਸੀ ਉੱਦਾਂ ਉਹ ਕਹਿੰਦਾ ਹੁੰਦਾ ਆ ਵੀ ਮੈਂ ਆਇਆ ਤੈਨੂੰ ਘੂਰ ਕੇ ਲਾਂਗਾ। ਮੈਂ ਕਿਹਾ ਨਹੀਂ, ਆਪਾਂ ਨਹੀਂ ਖਾਣੇ। ਮੈਂ ਹਰਬੀਰ ਨੂੰ ਅੰਦਰ ਵਾੜ ਲੈਂਦੀ ਸੀ, ਪਰ ਉਹ ਫੇਰ ਵੀ ਨਹੀਂ ਮੰਨਦਾ ਸੀਗਾ।
ਜਦੋਂ ਉਦੋਂ ਉਸ ਦਿਨ ਜਦੋਂ ਆਇਆ ਉਦੋਂ ਪਹਿਲਾਂ ਵੀ ਸ਼ਰਾਬ ਪੀਤੀ ਸੀ ਜਾਂ ਉਸ ਦਿਨ ਹੀ ਲੱਗਾ ਤੁਹਾਨੂੰ ਵੀ ਸ਼ਰਾਬ?
ਉਸ ਦਿਨ ਵੀ ਪੀਤੇ ਸੀ, ਡਿੱਗਣ ਲੱਗਾ ਸੀਗਾ, ਸਕੂਟਰੀ ਉਹਦੀ ਡਿੱਗਣ ਲੱਗੀ ਸੀ, ਪਰ ਉਹ ਚੱਕ ਕੇ ਲੈ ਗਏ। ਸਾਰੇ ਮੁਹੱਲੇ 'ਚ ਪੁੱਛਿਆ, ਪਰ ਉਹ ਕਹਿੰਦੇ ਆ ਪਤਾ ਨਹੀਂ ਫਿਰ ਮਿਸਤਰੀਆਂ ਨੇ ਕਿਹਾ ਵੀ ਹਨਾ, ਨੀਲੀ
ਕੋਈ
ਨੀਲੀ ਦੀ ਸਕੂਟਰੀ ਸੀਗੀ। ਮੈਂ ਚਾਹੁੰਦੀ ਹਾਂ ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਪੁੱਛਣਾ ਚਾਹੁੰਦੀ ਮੇਰੇ ਭਰਾ ਦਾ ਕੀ ਕਸੂਰ ਸੀ ਵੀ ਤੂੰ ਉਹਨੂੰ ਮਾਰਿਆ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਬੀਤੇ ਕੱਲ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਦਰਿੰਦੇ ਦੇ ਵੱਲੋਂ ਇੱਕ ਮਾਸੂਮ ਨੂੰ ਪਹਿਲਾਂ ਘਰ ਤੋਂ ਕਿਡਨੈਪ ਕੀਤਾ ਗਿਆ, ਫਿਰ ਉਹਦੇ ਨਾਲ ਬਦਫੈਲੀ ਕੀਤੀ, ਉਸ ਤੋਂ ਬਾਅਦ ਬੇਰਹਿਮੀ ਦੇ ਨਾਲ ਉਸ ਦੀ ਜਾਨ ਲੈ ਲਈ। ਪੀੜਤ ਪਰਿਵਾਰ ਹਸਪੀਟਲ ਦੇ ਵਿੱਚ ਮੌਜੂਦ ਹੈ। ਇਸ ਪਰਿਵਾਰ ਦੀ ਹਾਲਤ ਆਰਥਿਕ ਤੌਰ ਦੇ ਉੱਤੇ ਵੀ ਇੰਨੀ ਮੰਦਹਾਲੀ ਦੇ ਵਿੱਚ ਹੈ ਕਿ ਪਰਿਵਾਰ ਨੂੰ ਦੋ ਟਾਈਮ ਦੀ ਰੋਟੀ ਕਮਾਉਣੀ ਵੀ ਔਖੀ ਆ, ਉਤੋਂ ਇੰਨੀ ਵੱਡੀ ਘਟਨਾ ਇਸ ਪਰਿਵਾਰ ਦੇ ਨਾਲ ਵਾਪਰ ਗਈ। ਇਹ ਛੋਟੀ ਭੈਣ ਅੱਜ ਆਪਣੇ ਉਸ ਵੀਰ ਨੂੰ ਉਡੀਕ ਰਹੀ ਹੈ ਜਿਹਦੇ ਨਾਲ ਇਸਨੇ ਖੇਡ ਕੇ ਬਚਪਨ ਬਿਤਾਇਆ ਹੋਊਗਾ। ਕਿਵੇਂ ਇਹ ਸਾਰਾ ਕੁਝ ਹੋਇਆ, ਪਰਿਵਾਰ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾਂ ਤਾਂ ਬਹੁਤ ਮੰਦਭਾਗੀ ਘਟਨਾ ਹੈ, ਬੜਾ ਦੁੱਖ ਹੈ ਇਸ ਘਟਨਾ ਦੇ ਉੱਤੇ, ਇੱਕ ਛੋਟੇ ਮਾਸੂਮ ਬੱਚੇ ਤੇ ਉਸ ਦਰਿੰਦੇ ਨੂੰ ਤਰਸ ਨਹੀਂ ਆਇਆ। ਕਿਵੇਂ ਇਹ ਸਾਰੀ ਘਟਨਾ ਵਾਪਰੀ, ਕਿਵੇਂ ਉਹ ਸ਼ਖਸ ਤੁਹਾਡੇ ਬੱਚੇ ਤੱਕ ਪਹੁੰਚਿਆ ਸੀ?
ਤੇ ਅਸੀਂ ਤਾਂ ਮੈਂ ਤਾਂ ਕੰਮ ਤੇ ਸੀਗਾ, ਉਹ ਮੇਰੀ ਗੁੜੀਆ ਦੱਸਦੀ ਆ, ਕਹਿੰਦੀ ਵੀ 2 ਕੁ ਦਿਨ ਪਹਿਲਾਂ ਉਹ ਹੱਥ ਹੱਥ ਮਿਲਾ ਕੇ ਜਾਂਦਾ ਸੀ ਉਹਨਾਂ।
ਅੱਛਾ।
ਠੀਕ ਹੈ, ਤੇ ਉਦਣ ਇੱਕ ਦਿਨ ਪਹਿਲਾਂ ਵੀ ਹੱਥ ਮਿਲਾ ਕੇ ਗਿਆ ਉਹਨਾਂ। ਮੁੜ ਕੇ ਕੱਲ ਮੇਰੀ ਗੁੜੀਆ ਗੁਰਦੁਆਰਾ ਦੀਪ ਸਿੰਘ ਮੱਥਾ ਟੇਕਣ ਜਾਂਦੀ ਆ, ਤੇ ਗੁੜੀਆ ਤੇ ਮੇਰਾ ਦੋਨੇ ਜਾਣੇ ਜਾਂਦੇ ਆ, ਤੇ ਇਹ ਦੌੜ ਕੇ ਅੰਦਰ ਚਲ ਗਈ ਆ ਤੇ ਪਾਠ ਸ਼ੁਰੂ ਹੋ ਗਿਆ ਸੀਗਾ ਤੇ ਮੁੰਡਾ ਬਾਹਰ ਖੇਡਣ ਲੱਗ ਪਿਆ। ਹੁਣ ਛੋਟਾ ਬੱਚਾ ਆ, 5 ਸਾਲ ਦਾ ਬੱਚਾ ਆ, ਉਹ ਬਾਹਰ ਖੇਡਣ ਲੱਗ ਪਿਆ। ਇਹ ਸਕੂਟਰੀ ਤੇ ਰੋੜ ਕੇ ਲੈ ਕੇ ਆਇਆ। ਇਹਨੂੰ ਕਹਿੰਦਾ ਕਿ ਤੇਲ ਖਤਮ ਹੋਇਆ ਆ ਵੀ ਧੱਕਾ ਲਾ। ਉਹ ਧੱਕਾ ਲਾਉਂਦਾ ਲਾਉਂਦਾ ਗੁਰਦੁਆਰਾ ਸਾਹਿਬ ਕੋ ਦੇਖਿਆ ਜਦੋਂ ਕੋਈ ਕੈਮਰਾ ਹੈ ਨਹੀਂ, ਉਹਨੂੰ ਆਪਣੇ ਨਾਲ ਬਿਠਾ ਕੇ ਲੈ ਗਿਆ।
ਅੱਛਾ।
ਹਾਂਜੀ, ਮੁੜ ਕੇ ਲੈ ਗਿਆ। ਮੁੜ ਕੇ ਅਸੀਂ ਲੱਭਦੇ ਰਹੇ ਕਿ ਕਿੱਧਰ ਗਿਆ, ਫਿਰ ਸਾਨੂੰ ਉੱਥੇ ਮਿਸਤਰੀ ਲੱਗਿਆ, ਉਹਨੇ ਦੱਸਿਆ ਜਦੋਂ ਮੈਂ ਆਇਆ ਸ਼ਾਮ ਨੂੰ, ਤੇ ਮਿਸਤਰੀ ਕਹਿੰਦੇ ਵੀ ਇੱਕ ਸਕੂਟਰੀ ਵਾਲਾ ਸੀ, ਰੋੜ ਕੇ ਲੈ ਕੇ ਗਿਆ, ਡਿੱਗਦਾ ਫਿਰਦਾ ਸੀ ਕਹਿੰਦੇ ਉਹ।
ਅੱਛਾ।
ਤੇ ਮੁੜ ਕੇ ਜਦੋਂ ਅਸੀਂ ਗਾਂਹ ਕੈਮਰੇ ਦੇਖੇ ਤਾਂ ਉਹ ਉਹਦਾ ਹੱਥ ਏਦਾਂ ਫੜਿਆ, ਸਕੂਟਰੀ ਦੇ ਨਾਲ ਲਈ ਆ। ਮੁੰਡਾ ਮੇਰਾ ਰੌਲੀ ਪਾਉਂਦਾ, ਪਿੱਛੇ ਨੂੰ ਵੀ ਹੱਥ ਕਰਦਾ ਵੀ ਮੇਰਾ ਘਰ ਉੱਧਰ ਆ, ਪਿੱਛੇ ਨੂੰ ਜਾਣਾ ਆ। ਪਰ ਉਹਨੇ ਉਹਦੇ ਹੱਥ ਘੁੱਟੇ ਹੋ ਸੀਗੇ।
ਤੇ ਇਹ ਸ਼ਖਸ ਪਹਿਲਾਂ ਕਦੇ ਤੁਸੀਂ ਦੇਖਿਆ ਇਰਦ ਗਿਰਦ ਘਰ ਦੇ, ਕਦੀ ਤੁਹਾਨੂੰ ਮਿਲਿਆ ਹੋਵੇ ਕੋਈ?
ਨਹੀਂ ਜੀ, ਅਸੀਂ ਨਹੀਂ ਨਹੀਂ, ਇਹਨੇ ਦੋ ਕੁੜੀ ਨੇ ਦੇਖਿਆ ਵੀ ਕਹਿੰਦੀ ਪਾਪਾ ਹੱਥ ਮਿਲਾ ਕੇ ਜਾਂਦਾ ਹੁੰਦਾ ਸੀ।
ਪਹਿਲੇ ਫੇਰ ਚੱਕਣ ਨੂੰ ਫਿਰਦਾ ਸੀਗਾ, ਇਹ ਦੱਸਦੀ ਸੀ ਜੈਸਮੀਨ, ਕਹਿੰਦੇ ਪਹਿਲੇ 2 ਦਿਨ ਚੱਕਣ ਨੂੰ ਫਿਰਦਾ ਸੀ। ਮੈਂ ਕਹਿੰਦੀ ਉਹਨੂੰ ਆਵਾਜ਼ ਮਾਰ ਲੈਂਦੀ ਸੀ ਵੀਰ ਨੂੰ ਵੀ ਵੀਰ ਇੱਧਰ ਨੂੰ ਆ ਜਾ, ਫਿਰ ਉਹ ਆ ਜਾਂਦਾ ਹੁੰਦਾ ਸੀ, ਗੱਲ ਮੰਨਦਾ ਹੁੰਦਾ ਸੀ ਇਹਦੀ, ਜੈਸਮੀਨ ਦੀ। ਪਹਿਲੇ 2 ਦਿਨ ਹੋ ਗਏ ਸੀ ਉਹਨੂੰ ਚੱਕਣੇ ਨੂੰ ਫਿਰਦੇ ਸੀਗੇ ਉਹਨੂੰ। ਇਹਨੇ ਫਿਰ
ਤੁਸੀਂ ਬੇਟਾ ਕਿੱਦਾਂ ਆਇਆ ਸੀ ਤੁਹਾਡੇ ਕੋਲ? 2 ਦਿਨ ਪਹਿਲਾਂ ਦੇਖਿਆ ਸੀ ਉਹਨੂੰ ਆਪਣੇ ਕੋਲ?
ਹਾਂਜੀ, ਮੈਂ ਦੇਖਿਆ ਸੀ। ਉਹ ਹਰਬੀਰ ਨੇ ਉਹਨੂੰ ਹੈਲਮ ਲਾਈ ਸੀ, ਉਹ ਸਾਰਿਆਂ ਨੂੰ ਹੈਲਮ ਲਾਉਂਦਾ ਹੁੰਦਾ ਆ। ਉਹਨੇ ਫਿਰ ਹੈਲੋ ਕੀਤੀ, ਉਹ ਚੱਕਣ ਲੱਗਾ ਸੀ, ਮੈਂ ਨਾਲੇ ਉਹਨੂੰ ਆਵਾਜ਼ ਮਾਰ ਲਈ। ਫਿਰ ਮੈਂ ਉਹਨੂੰ ਅੰਦਰ ਲੈ ਗਈ ਕਿਉਂਕਿ ਉਹ ਖੇਡਦਾ ਹੁੰਦਾ ਬਾਹਰ। ਮੈਂ ਉਹਨੂੰ ਅੰਦਰ ਲੈ ਗਈ। ਕਹਿੰਦਾ, ਦੀਦੀ ਤੂੰ ਮੈਨੂੰ ਅੰਦਰ ਕਿਉਂ ਵਾੜਿਆ? ਮੈਂ ਕਿਹਾ, ਭਾਈ ਤੈਨੂੰ ਚੱਕ ਕੇ ਲੈ ਕੇ ਚੱਲਾ। ਕਹਿੰਦਾ, ਠੀਕ ਆ ਦੀਦੀ। ਪਰ ਉਹ ਉਸ ਤੋਂ ਅਗਲੇ ਦਿਨ ਹਰਬੀਰ ਨੂੰ ਚੱਕ ਕੇ ਲੈ ਗਏ।
ਅੱਛਾ, ਜਦੋਂ ਉਹ ਚੱਕ ਰਿਹਾ ਸੀ ਜਾਂ ਉਹਨੂੰ ਕਹਿ ਰਿਹਾ ਸੀ ਨਾਲ ਜਾਣ ਨੂੰ, ਉਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਚਲੇ ਗਏ ਸੀ?
ਹਾਂਜੀ, ਮੈਂ ਉਦੋਂ ਗੁਰਦੁਆਰਾ ਸਾਹਿਬ ਅੰਦਰ ਚਲ ਗਈ ਸੀ। ਉਹ ਮੈਨੂੰ ਪਤਾ ਨਹੀਂ ਲੱਗਿਆ, ਉਹ ਮੇਰੇ ਮਗਰ ਆਇਆ, ਪਤਾ ਨਹੀਂ ਉਹ ਚੱਕ ਕੇ ਲੈ ਗਿਆ ਉਹਨੂੰ, ਪਤਾ ਨਹੀਂ ਲੱਗਿਆ ਸਾਨੂੰ।
ਅੱਛਾ, ਪਹਿਲਾਂ ਜਦੋਂ ਦੋ ਤਿੰਨ ਵਾਰੀ ਤੁਸੀਂ ਕਿਹਾ ਵੀ ਮਿਲਿਆ ਸੀਗਾ, ਤਾਂ ਉਦੋਂ ਖਾਣ ਨੂੰ ਦਿੰਦਾ ਸੀਗਾ ਕੁਝ? ਤੁਹਾਨੂੰ ਵੀ ਲਾਲਚ ਦਿੰਦਾ ਸੀ ਕਿਸੇ ਪ੍ਰਕਾਰ ਦਾ?
ਨਹੀਂ, ਮੈਨੂੰ ਨੀ ਲਾਲਚ ਦਿੰਦਾ ਸੀ, ਬਸ ਮੇਰੇ ਇੱਕ ਦਿਨ ਮੈਨੂੰ ਵੱਲ ਘੂਰ ਕੇ ਦੇਖਣ ਲੱਗ ਪਿਆ ਸੀਗਾ।
ਅੱਛਾ।
ਹਾਂਜੀ।
ਜਦੋਂ ਇਹਨੇ ਆਵਾਜ਼ ਮਾਰੀ ਆ ਨਾ ਉਹਨੂੰ ਵੀ ਹਰਵੀਰ ਇੱਧਰ ਆ ਜਾ, ਇਹਦੇ ਵੱਲ ਨੂੰ, ਕਹਿੰਦੀ ਮੇਰੇ ਵੱਲ ਨੂੰ ਘੂਰ ਕੇ ਦੇਖਣ ਲੱਗ ਪਿਆ।
ਅੱਛਾ।
ਜਦੋਂ ਆਵਾਜ਼ ਮਾਰੀ।
ਤੇ ਜਿਵੇਂ ਉਸ ਦਿਨ ਸਾਰਾ, ਉਸ ਤੋਂ ਪਹਿਲਾਂ ਕਦੇ ਖਾਣ ਨੂੰ ਕੁਝ ਦਿੱਤਾ ਸੀ ਵੀਰੇ ਨੂੰ ਤੁਹਾਨੂੰ ਜਾਂ?
ਨਹੀਂ, ਖਾਣ ਨੂੰ ਨੀ ਦਿੱਤਾ ਸੀ। ਉੱਦਾਂ ਉਹ ਕਹਿੰਦਾ ਹੁੰਦਾ ਆ ਵੀ ਮੈਂ ਆਇਆ ਤੈਨੂੰ ਕੁਰਕੁਰੇ ਖਿਲਾਊਂਗਾ। ਮੈਂ ਕਿਹਾ ਨਹੀਂ, ਆਪਾਂ ਨਹੀਂ ਖਾਣੇ। ਮੈਂ ਹਰਬੀਰ ਨੂੰ ਅੰਦਰ ਵਾੜ ਲੈਂਦੀ ਸੀ, ਪਰ ਉਹ ਫੇਰ ਵੀ ਨਹੀਂ ਮੰਨਦਾ ਸੀਗਾ, ਫੇਰ ਦੌੜ ਜਾਂਦਾ ਸੀ ਬਾਹਰ।
ਅੱਛਾ।
ਹਾਂਜੀ।
ਜਦੋਂ ਉਸ ਦਿਨ ਜਦੋਂ ਆਇਆ, ਉਦੋਂ ਪਹਿਲਾਂ ਵੀ ਸ਼ਰਾਬ ਪੀਤੀ ਸੀ ਜਾਂ ਉਸ ਦਿਨ ਹੀ ਲੱਗਾ ਤੁਹਾਨੂੰ ਵੀ ਸ਼ਰਾਬ?
ਉਸ ਦਿਨ ਵੀ ਪੀਤੇ ਸੀ, ਡਿੱਗਣ ਲੱਗਾ ਸੀਗਾ, ਸਕੂਟਰੀ ਉਹਦੀ ਡਿੱਗਣ ਲੱਗੀ ਸੀ, ਪਰ ਉਹਨੇ ਫੜ ਲਿਆ।
ਅੱਛਾ, ਹੋਰ ਕਿਸੇ ਬੱਚੇ ਨੂੰ ਵੀ ਦੇਖਿਆ ਤੁਸੀਂ, ਜਿੱਦਾਂ ਤੁਸੀਂ ਖੇਡਦੇ ਸੀਗੇ, ਉਹਨਾਂ ਬੱਚਿਆਂ ਦੇ ਕੋਲ ਜਾਂਦਾ ਉਹਨੂੰ?
ਨਹੀਂ, ਹੋਰ ਕਿਸੇ ਨੂੰ ਨਹੀਂ ਦੇਖਿਆ ਸੀ, ਬਸ ਉਹਨੂੰ ਹੀ ਲੈ ਕੇ ਗਿਆ।
ਫਿਰ ਤੁਹਾਨੂੰ ਗੁਰਦੁਆਰਾ ਸਾਹਿਬ ਤੋਂ ਕਿੰਨੀ ਦੇਰ ਬਾਅਦ ਬਾਹਰ ਆਉਂਦੇ ਹੋ ਤੁਸੀਂ, ਫਿਰ ਦੇਖਦੇ ਹੋ ਵੀਰਾ ਨਹੀਂ ਆਇਆ?
ਮੈਂ 6, 5 ਕੁ ਵਜੇ ਆਈ ਸੀ। ਫਿਰ ਮੈਨੂੰ ਪਤਾ ਲੱਗਿਆ ਵੀ ਹਰਬੀਰ ਹੈ ਨਹੀਂ ਆ। ਉਹਨੂੰ ਚੱਕ ਕੇ ਲੈ ਗਏ। ਸਾਰੇ ਮੁਹੱਲੇ 'ਚ ਪੁੱਛਿਆ, ਪਰ ਉਹ ਕਹਿੰਦੇ ਪਤਾ ਨਹੀਂ ਫਿਰ ਬਿਸਤਰੀਆਂ ਡਿੱਗਿਆ ਵੀ ਹਨਾ, ਨੀਲੀ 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 ਜਿਹੀ ਸਕੂਟਰੀ ਸੀਗੀ। ਹਾਂਜੀ।
ਇਹ ਦੇਖੋ, ਇਹ ਦਰਦ ਹੈ, ਇੰਨੀ ਮਾਸੂਮ, ਇੰਨੀ ਛੋਟੀ ਬੱਚੀ ਹੈ ਤੇ ਪੰਜਾਬ ਦੇ ਹਾਲਾਤ ਕੀ ਬਣੇ ਪਏ ਨੇ। ਜੇ ਕੋਈ ਸਾਰੇ ਨਹੀਂ ਮਾੜੇ ਆਪਾਂ ਕਹਿੰਦੇ, ਪਰ ਜਿਹੜੇ ਸ਼ਖਸ ਸਾਡੇ ਆਸ-ਪਾਸ ਰਹਿ ਰਹੇ ਆ ਕੇ, ਪੰਜਾਬ ਦੀ ਸੁਰੱਖਿਆ ਕਿੰਨੀ ਕੁ ਹੈ, ਇਸ ਤੋਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਛੋਟੀ ਧੀ ਹੈ, ਇਹਦੇ ਨਾਲ ਵੀ ਕੋਈ ਘਟਨਾ ਵਾਪਰ ਸਕਦੀ ਸੀਗੀ।
ਕੁੜੀ ਭਾਜੀ ਕਹਿੰਦੀ, ਕੁੜੀ ਨੇ ਕਹਿਣਾ, ਪੁੱਤ ਕੀ ਕਰਨਾ ਉਹ ਬੰਦੇ ਨੂੰ, ਕੀ ਕਰਨਾ?
ਮੈਂ ਚਾਹੁੰਦੀ ਹਾਂ ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਪੁੱਛਣਾ ਚਾਹੁੰਦੀ ਮੇਰੇ ਭਰਾ ਦਾ ਕੀ ਕਸੂਰ ਸੀ ਵੀ ਤੂੰ ਉਹਨੂੰ ਮਾਰਿਆ।
ਇੱਕ ਵਾਰੀ ਮੋਹਰੇ
ਉਹਨੂੰ ਇੱਕ ਵਾਰੀ ਉਹਨੂੰ ਮੋਹਰੇ ਲੈ ਕੇ ਆਓ।
ਇਹ ਦਰਦ ਹੈ ਇਸ ਪਰਿਵਾਰ ਦਾ।
ਅਸੀਂ ਨਹੀਂ ਕੁਛ ਉਹਨੂੰ ਕਹੂੰਗੇ, ਬਸ ਉਹਨੂੰ ਪੁੱਛਣਾ ਵੀ ਸਾਡੇ ਬੱਚੇ ਦਾ ਕੀ ਕਸੂਰ ਸੀਗਾ, ਬਸ ਉਹਨੂੰ ਇੱਕ ਵਾਰੀ ਪੁੱਛਣਾ
ਉਹਨੂੰ ਪੁੱਛਣਾ,
ਉਹ ਤਾਂ ਬੋਲਦਾ ਵੀ ਨਹੀਂ ਸੀ ਚੰਗੀ ਤਰ੍ਹਾਂ, ਜੇ ਕਹੇ ਨਾ ਬੰਦਾ ਸਾਫ
ਆ ਸੀ।
ਤੋਤਲਾ ਬੋਲਦਾ
ਸੁਥਰਾ ਵਾ, ਤੋਤਲਾ ਬੋਲਦਾ ਸੀ।
ਹੁਣ ਬੋਲਣ ਸਿੱਖਿਆ ਸੀਗਾ, ਹੁਣ ਹੌਲੀ ਹੌਲੀ ਬੋਲਣਾ ਸਾਫ਼ ਸਿੱਖਿਆ ਸੀ ਹੁਣ।
ਤੇ ਇਹ ਬਈ ਕੋਈ ਰੰਜਿਸ਼ ਤਾਂ ਨਹੀਂ ਸੀ ਕਦੇ ਤੁਹਾਨੂੰ ਕਦੇ ਉਹ ਸ਼ਖਸ ਟੱਕਰਿਆ ਹੋਵੇ ਜਾਂ?
ਨਹੀਂ ਜੀ, ਕੋਈ ਕੋਈ ਰੰਜਿਸ਼ ਨਹੀਂ। ਅਸੀਂ ਇੱਥੇ ਕਿਰਾਏ ਤੇ ਰਹਿੰਦੇ ਆ, ਕਿਰਾਏ ਤੇ ਰਹਿੰਦੇ ਨੂੰ ਸਾਨੂੰ ਇੱਥੇ 6 ਮਹੀਨੇ ਹੋਏ ਆ ਜੀ। ਕੋਈ ਨਾ ਸਾਡਾ ਕਿਸੇ ਨਾਲ ਲੜਾਈ ਝਗੜਾ ਨਹੀਂ, ਕੋਈ ਨਹੀਂ। ਇੱਕ ਸੀਗਾ ਭਈਏ ਨਾਲ ਸੀਗੀ, ਠੀਕ ਹੈ, ਉਹ ਮੈਂ ਪ੍ਰਸ਼ਾਸਨ ਨੂੰ ਦੱਸਿਆ ਸੀਗਾ, ਭਈਆ ਸੀਗਾ ਤੇ ਉਹਨਾਂ ਮੇਰੀ ਲੜਾਈ ਹੋਈ ਸੀਗੀ। ਹਾਂਜੀ, ਉਹਨਾਂ ਮੇਰੀ 15 ਕੁ ਦਿਨ ਪਹਿਲਾਂ ਲੜਾਈ ਹੋਈ ਸੀ ਤੇ ਮੁੜ ਕੇ ਉਦੋਂ ਬਾਅਦ ਕੋਈ ਗੱਲ ਨਹੀਂ ਸੀਗੀ।
ਕੋਈ ਉਹਦੇ ਨਾਲ ਲਿੰਕ ਤੁਹਾਨੂੰ ਲੱਗ ਰਿਹਾ ਵੀ ਉਹ ਬੰਦਾ ਉਹਦੇ ਇਰਦ ਗਿਰਦ ਹੀ ਰਹਿੰਦਾ ਕਿਤੇ?
ਨਹੀਂ, ਉਹ ਮੇਰੇ ਨਾਲ ਰਹਿੰਦਾ ਹੁੰਦਾ ਸੀਗਾ ਇਕੱਠੇ ਕੰਮ ਤੇ ਇਕੱਠੇ।
ਹੂੰ ਹੂੰ ਹੂੰ
ਹਾਂਜੀ।
ਮੈਂ ਚਾਹੁੰਦੀ ਵੀ ਹਨਾ ਉਹਨੂੰ ਵੀ ਤਾਂ ਫੜਾ ਕੇ ਮਾਰਿਆ ਜਾਵੇ ਜਿੱਦਾਂ ਉਹਨੇ ਮੇਰੇ ਭਰਾ ਨੂੰ ਮਾਰਿਆ।
ਇੱਕ ਸੀਗਾ ਜਿਹੜਾ ਬੰਦਾ ਜਿਹਨੇ ਮਾਰਿਆ, ਇੱਕ ਤਾਂ ਇਹ ਸੀਗਾ ਤੇ ਇੱਕ ਇਹਨੇ ਦੀਪੂ ਦਾ ਨਾਂ ਲਿਆ, ਇੱਕ ਇਹਨੇ ਪਿੰਕੀ ਦਾ ਨਾਂ ਲਿਆ। ਹਾਂਜੀ।
ਉਹਨਾਂ ਨੂੰ ਵੀ ਮੋਹਰੇ ਕਰੋ ਸਾਡੇ, ਉਹਨੂੰ ਪੁੱਛਣਾ ਚਾਹੁੰਦੇ ਵੀ ਕਿਉਂ ਮਾਰਿਆ ਸਾਨੂੰ।
ਸਕੂਟਰੀ ਲੈ ਕੇ ਗਿਆ ਉੱਥੇ ਕੇਲੇ ਵਾਲੇ ਆ, ਉਹਨਾਂ ਦਾ ਨਾਮ ਪਤਾ ਨਹੀਂ, ਇਦਾਂ ਹੀ ਲਛਮਣ, ਉਹ ਇਦਾਂ ਹੀ ਆ ਕੁਛ ਮੰਡੀ 'ਚ।
ਤੁਹਾਡਾ ਕਿਵੇਂ ਚੱਲਦਾ ਪਰਿਵਾਰ ਦਾ ਗੁਜ਼ਾਰਾ? ਮੈਂ ਤੁਹਾਡੇ ਬਾਰੇ ਸੁਣਿਆ ਬਹੁਤ।
ਬਾਈ ਮੈਂ ਤੇ ਲੇਬਰ ਕਰਦਾ, ਮੈਂ ਪੇਂਟ ਦਾ ਕੰਮ ਕਰਦਾ ਦਿਹਾੜੀ ਤੇ, ਮੈਂ ਦਿਹਾੜੀ ਕਰਕੇ ਕੰਮ ਕਰਦਾ ਜੀ। ਵਾਈਫ ਮੇਰੀ ਸਕੂਲ 'ਚ ਲੱਗੀ ਹੈ।
ਮੰਗ ਕੀ ਕਰਦੇ ਹੋ ਤੁਸੀਂ ਸਰਕਾਰ
ਅਸੀਂ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਠੀਕ ਹੈ, ਤੇ ਇਹ ਜਿਹੜੇ ਜਿਹੜੇ ਕੰਮ ਹੁੰਦੇ ਪਏ ਆ, ਹੁਣ ਕੱਲ 6 ਸਾਲ ਦੀ ਬੱਚੀ ਨਾਲ ਭਈਆ ਫੜਿਆ ਗਿਆ, ਠੀਕ ਹੈ। ਅਸੀਂ ਕਹਿੰਦੇ ਵੀ ਇਹਨਾਂ ਭਈਆਂ ਨੂੰ ਬਾਹਰ ਕੱਢੋ, ਇਹਨਾਂ ਨੂੰ, ਜਿਹੜੇ ਪ੍ਰਵਾਸੀ ਆਏ ਆ ਇਹਨਾਂ ਨੂੰ ਬਾਹਰ ਕੱਢੋ। ਜੇ ਆਪਣੇ ਬੱਚੇ ਬਚਾਉਣੇ ਆ, ਮੇਰਾ ਤਾਂ ਗਿਆ, ਤੁਸੀਂ ਆਪਣੇ ਤਾਂ ਬਚਾ ਲਓ ਹੁਣ।
ਕਿੰਨੇ ਕੁ ਉੱਥੇ ਰਹਿੰਦੇ ਆ ਲੋਕ?
ਭਾਜੀ ਬਹੁਤ ਸਾਰੇ, ਮੰਡੀ 'ਚ ਜਾ ਕੇ ਦੇਖੋ, ਸਾਰੇ ਸਾਰੇ ਭਈਏ ਆ।
ਇਹ ਹੈ ਹੀ ਉਹ ਜਿਹੜਾ ਇਲਾਕਾ ਨਾ, ਉਹ ਸਾਰਾ ਭਈਆਂ ਦਾ ਹੀ ਆ। ਦੇਖੋ, ਪੰਜਾਬੀ ਕੋਈ ਨਹੀਂ ਇਹ ਕੰਮ ਕਰ ਰਿਹਾ। ਕਦੀ ਸੁਣਿਆ ਪੰਜਾਬੀ ਨੇ ਇਹ ਕੰਮ ਕੀਤਾ? ਜਿੰਨੇ ਵੀ ਕਰ ਰਹੇ ਅੱਜ ਕੱਲ ਮੁੰਡਿਆਂ ਨਾਲ ਜਾਂ ਬੱਚਿਆਂ ਨਾਲ, ਛੋਟਿਆਂ ਨਾਲ, ਭਈਏ ਹੀ ਕਰ ਰਹੇ ਆ।
ਬਿਲਕੁਲ ਬਿਲਕੁਲ ਕਾ
ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਵੀ ਜਿਹੜੀ ਸਜ਼ਾ ਦੇਣੀ ਆ ਉਹ ਸਾਰਿਆਂ ਦੇ ਸਾਹਮਣੇ ਦਿਓ।
ਹਾਂ, ਬਿਲਕੁਲ, ਸਜ਼ਾ ਜਿਹੜੀ ਆ ਉਹ ਕਹਿੰਦੇ ਸਖਤ ਤੋਂ ਸਖਤ ਇਸ ਮਾਮਲੇ ਦੇ ਵਿੱਚ ਮਿਲਣੀ ਚਾਹੀਦੀ ਹੈ, ਕਿਉਂਕਿ ਪਰਿਵਾਰ ਦਾ ਇੱਕ ਵੱਡਾ ਨੁਕਸਾਨ ਹੋਇਆ ਹੈ। ਇੱਕ ਬੱਚਾ, ਇਕਲੌਤਾ ਪੁੱਤ ਸੀਗਾ, ਇੱਕ ਧੀ ਹੈ, ਉਹਦੀ ਜਾਨ ਗਈ ਹੈ ਔਰ ਪਰਿਵਾਰ ਪਿੱਛੇ ਗਰੀਬੀ ਗੁਰਬਤ ਦੇ ਵਿੱਚ ਜੂਝ ਰਿਹਾ ਹੈ ਔਰ ਇੰਨੀ ਵੱਡੀ ਘਟਨਾ ਵਾਪਰ ਜਾਂਦੀ ਹੈ। ਔਰ ਅੱਜ ਦੀਆਂ ਖਬਰਾਂ ਜਿਹੜੀਆਂ ਪ੍ਰਕਾਸ਼ਿਤ ਹੋਈਆਂ ਨੇ, ਸਿੱਧੇ ਤੌਰ ਦੇ ਉੱਤੇ ਦਾਅਵਾ ਕੀਤਾ ਗਿਆ ਹੈ ਕਿ ਉਹ ਜਿਹੜੇ ਲੋਕ ਉੱਥੇ ਰਹਿ ਰਹੇ ਨੇ, ਜਿਹੜੇ ਪ੍ਰਵਾਸੀ ਰਹਿ ਰਹੇ ਨੇ, ਉਹਨਾਂ ਦੇ ਕਿਸੇ ਨੇ ਆਇਡੈਂਟੀਫਿਕੇਸ਼ਨ ਵੀ ਨਹੀਂ ਕੀਤੀ। ਬਣੇ ਰਹੋ Punjabi tv ਦੇ ਨਾਲ।